ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੀ ਹੋਵੋਗੇ, ਅਸੀਂ ਵੀ ਠੀਕ ਠਾਕ ਹੀ ਹਾਂ। ਠੀਕ ਆ, ਸਵਾਗਤ ਹੈ ਤੁਹਾਡਾ ਮੇਰੇ ਬਲੌਗ ਦੇ ਵਿੱਚ। ਤੇ ਹੁਣ ਅੱਜ ਲੱਗੇ ਅਸੀਂ ਬਲੌਗ ਸਟਾਰਟ ਕਰਨ, ਤੇ ਨਾਲ ਬਣੇ ਰਹੋ, ਠੀਕ ਆ। ਲਓ ਜੀ, ਅੱਜ ਮੇਰਾ ਜਨਮ ਦਿਨ ਆ। ਅੱਜ ਮੇਰੀ ਮੰਮੀ ਸੱਸ ਲੈ ਕੇ ਆਈ ਮੇਰੇ ਲਈ ਸੂਟ, ਤੇ ਆ ਮੇਰੇ ਲਈ ਸੂਟ ਆ, ਆ ਰਵੀ ਲਈ ਜੈਕਟ ਜੈਕਟ ਲੈ ਕੇ ਆਏ ਆ, ਤੇ ਮੰਨਤ ਲਈ ਸੂਟ ਆ। ਸਾਡੀ ਮੰਮੀ ਨੂੰ ਮਿਲੀ ਆ ਗੌਰਮੈਂਟ ਦੀ ਸੈਲਰੀ, ਜਿਹਨੂੰ ਆਪਾਂ ਪੈਨਸ਼ਨ ਕਹਿੰਦੇ ਆ। ਆਹੋ, ਉਹਦੀ ਖੁਸ਼ੀ ਵਿੱਚ ਮੈਨੂੰ ਸੂਟ ਲਿਆ ਕੇ ਦਿੱਤਾ, ਮੇਰੀ ਮੰਨਤ ਨੂੰ, ਮੇਰੇ ਰਾਵੀ ਨੂੰ ਵੀ। ਤੇ ਲੋ ਜੀ, ਮੈਂ ਹੁਣ ਲੱਗੀ ਪਿੰਨੀਆਂ ਬਣਾਉਣ। ਇਹ ਮੈਂ ਲਿਆ ਤਿਲਾਂ ਦਾ ਤੇਲ, ਠੀਕ ਹੈ, ਇੱਕ ਬੋਤਲ, ਤੇ ਕਿਲੋ ਹੀ ਲਈ ਅਲਸੀ, ਤੇ ਕਿਲੋ ਲਿਆ ਗੁੜ, ਗੁੜ ਲਿਆ ਕਿਲੋ, ਤੇ ਸੌਂਫ ਲਈ ਆ, ਪਾਈਆ ਸੌਂਫ ਆ, ਸੌ ਗ੍ਰਾਮ ਚਿੱਟੇ ਤਿਲ ਵਾ, ਠੀਕ ਆ। ਆ ਲਈ ਚਾਰੇ ਗੂੰਦਾਂ ਆ, ਥੋੜ੍ਹੇ ਜਿਹੇ ਕਿਸ਼ਮਿਸ਼ ਵਾ ਤੇ ਅਖਰੋਟ ਵਾ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਬਦਾਮ ਆ, ਤੇ ਸੌ ਕੁ ਗ੍ਰਾਮ ਦੂਜੇ ਸੌਗੀ ਆ। ਤੁਹਾਡੇ ਕੀ ਕਹਿੰਦੇ ਮੈਨੂੰ ਤਾਂ ਪਤਾ ਨਹੀਂ, ਸਾਡੇ ਸੌਗੀ ਕਹਿੰਦੇ ਆ। ਤੇ ਮੈਂ ਹੁਣ ਲੱਗੀ ਅਲਸੀ ਦੀਆਂ ਪਿੰਨੀਆਂ ਬਣਾਉਣ, ਤੇ ਨਾਲ ਬਣੇ ਰਹੋ ਜ਼ਰੂਰ, ਠੀਕ ਆ। ਕੜਾਹੀ ਮੈਂ ਰੱਖ ਦਿੱਤੀ ਆ ਚੁੱਲ੍ਹੇ ਤੇ, ਤੇ ਪਾਣੀ ਰੱਖ ਦਿੱਤਾ ਹੈ, ਅੱਧਾ ਕੁ ਲੀਟਰ ਪਾਣੀ ਪਾਇਆ ਵਾ ਗੁੜ ਦੀ ਚਾਸ਼ਨੀ ਬਣਾਉਣ ਲਈ। ਅਲਸੀ ਮੈਂ ਪਾਤੀ, ਹੁਣ ਅਲਸੀ ਨੂੰ ਭੁੰਨਣਾ ਚੰਗੀ ਤਰ੍ਹਾਂ ਆਪਾਂ, ਜਿਹੜਾ ਚਟ ਚਟ ਦੀ ਆਵਾਜ਼ ਜਿੰਨਾ ਚਿਰ ਨਹੀਂ ਆਉਂਦੀ। ਭੁੱਜਦੀ ਹੈ ਨਾ, ਆਵਾਜ਼ ਆਉਂਦੀ ਹੈ ਨਾ। ਪੀਸੀ ਵੀ ਮਿਲ ਜਾਂਦੀ ਆ, ਪਰ ਮੈਂ ਇਸੇ ਕਰਕੇ ਸਾਬਤ ਲਿਆਂਦੀ, ਆਪਣੇ ਹੱਥੀਂ ਚੀਜ਼ ਬਣਾਈ ਹੋਵੇ ਤੇ ਵਧੀਆ ਲੱਗਦੀ ਆ, ਸਾਰਾ ਕੁਛ ਸਾਫ ਸੁਥਰਾ ਜਿਹਾ, ਹਨਾ। ਹੁਣ ਕੀ ਪਤਾ ਅਲਸੀ 'ਚ ਕੀ ਉਹਨਾਂ ਨੇ ਪੀਸਿਆ ਹੁੰਦਾ, ਕੀ ਨਹੀਂ, ਹਨਾ। ਚੜ ਚੜ ਦੀ ਆਵਾਜ਼ ਆਉਣ ਲੱਗ ਪਈ ਨਾ। ਹੁਣ ਜਿੱਦਾਂ ਅਲਸੀ ਭੁੱਜ ਗਈ ਆ ਪੂਰੀ ਚੰਗੀ ਤਰ੍ਹਾਂ, ਹੁਣ ਇਹਨੂੰ ਮਿਕਸੀ 'ਚ ਪਾ ਕੇ ਨਾ ਗ੍ਰਾਈਂਡ ਕਰ ਦੇਣਾ।
ਤੇਲ ਪਾਤਾ ਮੈਂ ਤਿਲਾਂ ਦਾ। Desi ਘਿਓ ਫਿਰ ਹੈ ਨਹੀਂ ਸੀ, ਮੈਂ ਤਿਲਾਂ ਦਾ ਤੇਲ ਹੀ ਪਾਤਾ। ਆ ਚਾਰੇ ਗੂੰਦਾਂ ਲੱਗੀ ਹੁਣ ਮੈਂ ਪਾਉਣ। ਇਹਨਾਂ ਨੂੰ ਤੇਲ 'ਚ ਕਰਕੇ ਨਾ ਤਿਲਾਂ ਦੇ, ਫਿਰ ਮਸ਼ੀਨ ਦੇ ਵਿੱਚ ਕਰਨਾ ਇਹਨੂੰ ਗ੍ਰੈਂਡ। ਦੇਖੋ, ਫੁੱਲ ਗਈਆਂ ਨਾ ਇਹ ਫੁੱਲ ਮਖਾਣੇ ਵਾਂਗੂ। ਗ੍ਰੈਂਡ ਕਰ ਲੈਣੀਆਂ ਬਾਅਦ ਵਿੱਚ। ਫੁੱਲ ਮਖਾਣੇ ਵਾਂਗੂ ਹਨਾ। ਇਹ ਜ਼ਰੂਰ ਪਾਇਆ ਕਰੋ ਅਲਸੀ ਦੇ ਵਿੱਚ, ਜਿੱਦਾਂ ਲੱਕ ਲੁੱਕ ਦੁਖਦਾ ਹੋਵੇ, ਉਹਦੇ ਵਾਸਤੇ ਆ। ਵੱਡਾ ਆਪਰੇਸ਼ਨ ਹੋਇਆ ਮੇਰਾ, ਬਹੁਤ ਲੱਕ ਦੁਖਦਾ ਵਾ, ਮੈਂ ਫਿਰ ਉਹਦੇ ਵਾਸਤੇ ਪਾਈਆਂ ਵਿੱਚ। ਵੀ ਅਸੀਂ ਇੱਦਾਂ ਕਰ ਲੈਣਾ। ਬਸ ਇਹ ਵਾਲੇ ਭੁੰਨਣੇ ਆ ਅਸੀਂ ਤੇਲ 'ਚ, ਇਹਨਾਂ ਨੂੰ ਇੱਦਾਂ ਹੀ ਪਾਉਣਾ ਵਾ। ਮੈਂ ਆਪ ਹੀ ਥੋੜ੍ਹੇ ਜਿਹੇ ਬਦਾਮ ਘੱਟ ਹੀ ਪਾਏ ਆ। ਅਲਸੀ ਤੇ ਵੈਸੇ ਵੀ ਅੱਗ ਦੀ ਨਾੜ ਹੁੰਦੀ ਆ, ਬਹੁਤ ਗਰਮ। ਇਹਨਾਂ ਨੂੰ ਸਾਰਿਆਂ ਨੂੰ ਮਸ਼ੀਨ ਦੇ ਵਿੱਚ ਆਪਾਂ ਪੀਸ ਲੈਣਾ ਵਾ। ਪਏ ਥੋੜ੍ਹੇ ਜਿਹੇ, ਮੈਂ ਕਿਹਾ ਚੱਲ ਇਹ ਵੀ ਥੋੜ੍ਹੇ ਜਿਹੇ ਪਾ ਲੈਂਦੇ ਆ। ਆਏ ਨੇ ਸਾਰੇ ਹਨਾ। ਆਹ ਦੀ ਵੀ ਪਏ ਫਿਸ ਜਾਂਦੇ ਆ ਨਾ, ਵੇਖੋ। ਸੌਂਫਾਂ ਭੁੰਨਣੀ ਆ।
ਸੌਂਫ ਭੁੱਜ ਗਈ ਨਾ ਚੰਗੀ ਤਰ੍ਹਾਂ, ਬਸ ਇਹਨੂੰ ਕੱਢ ਲੈਣਾ ਹੁਣ ਕੇ ਭਾਂਡੇ 'ਚ। ਮਿਕਸੀ 'ਚ ਪਾ ਕੇ ਹੁਣ ਲੱਗੀ ਪੀਸਣ। ਹਾਂ, ਦਰਦਰਾ ਜਿਹਾ ਮੈਂ ਪੀਸ ਲਿਆ ਵਾ, ਠੀਕ ਆ। ਬਹੁਤਾ ਬਰੀਕ ਵੀ ਨਹੀਂ ਕਰਨਾ। ਨਹੀਂ ਸਾਰੀ। ਸੌਂਫ ਵੀ ਕਰ ਲਈ ਆ ਬਰੀਕ। ਤੇ ਤੇਲ ਗਰਮ ਕਰਕੇ ਆਪਾਂ ਇੱਦਾਂ ਪਾ ਦੇਣਾ ਵਿੱਚ। ਵੀ ਹੋ ਗਈ ਸਾਰੀ ਤਿਆਰ। ਮੁਨੱਕੇ ਆਪਾਂ ਸਾਬਤ ਹੀ ਪਾਉਣੇ ਆ ਮੁਨੱਕੇ ਵੀ। ਹਾਂ, ਆਪਾਂ ਡਰਾਈ ਫਰੂਟ ਜਿਹੜੇ ਪੀਸੇ ਸੀ। ਆ ਗਈ ਸੌਂਫ। ਗਰਮ ਆ, ਇਹਨੂੰ ਹੱਥ ਨਾਲ ਨਹੀਂ ਕਰਨਾ, ਇੱਦਾਂ ਕੜਛੀ ਨਾਲ ਇੱਦਾਂ ਰਲਾ ਲੈਣਾ ਚੰਗੀ ਤਰ੍ਹਾਂ ਇਹਨੂੰ। ਗਰਮ ਗਰਮ ਆ, ਨਾ ਬਹੁਤੀ ਠੰਡੀ ਨਾ ਬਹੁਤੀ ਗਰਮ। ਅਲਸੀ ਸੀ, ਕੁਛ ਹੋਰ ਸਮਾਨ ਸੀ, ਸਾਰਾ ਕੁਝ ਪਾ ਕੇ ਮਤਲਬ ਤਿੰਨ ਕੁ ਕਿਲੋ ਮੈਂ ਲਏ ਵੱਟ ਤੇ ਇੰਨਾ ਕੁ ਹੋਇਆ ਸਮਾਨ ਤਿਆਰ, ਠੀਕ ਆ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਮਿਲਦੇ ਆ ਅਗਲੀ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। Bye bye.